ਸ਼ਿਵ ਸੈਨਾ ਦੇ ਆਗੂ ਦੇ ਉੱਤੇ ਬੀਤੇ ਸਮਿਆਂ ਦੇ ਵਿੱਚ ਇੱਕ ਹਮਲਾ ਹੁੰਦਾ ਹੈ। ਵਿਕਰਮਜੀਤ ਸਿੰਘ ਸਾਹਨੀ ਨੇ ਇੱਕ ਮੁੱਦਾ ਚੁੱਕਿਆ ਹੈ।
ਜੀ।
ਇਹ ਮੁੱਦਾ ਬਤੌਰ ਉਹਨਾਂ ਨੇ ਸਿੱਖ ਚੱਕਿਆ ਹੈ ਜਾਂ ਬਤੌਰ ਉਹਨਾਂ ਨੇ ਸਾਂਸਦ ਚੱਕਿਆ, ਇਹ ਅਸੀਂ ਤੁਹਾਡੇ ਤੋਂ ਸਮਝਣਾ ਚਾਹਾਂਗੇ। ਕਿੰਨੇ ਕੁ ਚਿੰਤਤ ਨਜ਼ਰ ਆਏ ਨੇ ਸਭ ਤੋਂ ਪਹਿਲਾਂ?
ਜੀ ਬਿਲਕੁਲ, ਬਤੌਰ ਜਿਹੜਾ ਬੰਦਾ ਮੈਂਬਰ ਆਫ ਪਾਰਲੀਮੈਂਟ ਬਣ ਜਾਂਦਾ, ਉਹ ਚਾਹੇ ਉਹ ਹੋਵੇ ਸਾਂਸਦ ਜਾਂ ਕਹੀ ਕਿ ਜੇ ਉਹ ਐਜ਼ ਏ ਐਮਪੀ ਕੋਈ ਉਹਨੇ ਲੈਟਰ ਹੈਡ ਤੇ ਲਿਖ ਕੇ ਤਾਂ ਨਹੀਂ ਚੱਕਣਾ ਹੁੰਦਾ, ਉਹ ਬਤੌਰ ਐਮਪੀ ਹੀ ਜਿਹੜਾ ਹੈ ਗਿਣਿਆ ਜਾਣਾ ਹੈ।
ਹੂੰ ਹੂੰ ਠੀਕ
ਔਰ ਉਸ ਦੇ ਵਿੱਚ ਉਹਨਾਂ ਨੇ ਬਕਾਇਦਾ ਉਸ ਹਮਲੇ ਹੋਣ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੇ ਉਹਦੀ ਨਿਖੇਧੀ ਕੀਤੀ ਹੈ ਕਿ ਅਟੈਕ ਨੂੰ ਮੈਂ ਕੰਡੈਮ ਕਰਦਾ, ਪਰ ਕਿਤੇ ਨਾ ਕਿਤੇ ਉਹ ਕਹਿੰਦੇ ਕਿ ਜਿਹੜੇ ਇਹਨਾਂ ਦੇ ਵੱਲੋਂ ਜਿਸ ਤਰੀਕੇ ਦੇ ਹਮਲੇ ਹੁੰਦੇ ਨੇ ਜਾਂ ਜਿਹੜੇ ਇਹਨਾਂ ਦੇ ਵੱਲੋਂ ਖਾਸ ਕਰਕੇ 6 ਜੂਨ ਨੂੰ ਲੈ ਕੇ ਬਲੂ ਸਟਾਰ ਨੂੰ ਲੈ ਕੇ ਜਿਹੜਾ ਹੈ ਇਹ ਇਹਦੇ ਆਪਣੇ ਫੇਸਬੁੱਕ ਪੇਜ ਤੇ ਪਾਇਆ ਹੋਇਆ ਸੀ ਕਿ ਲੱਡੂਆਂ ਦੇ ਨਾਲ ਅਸੀਂ ਜਿਹੜਾ ਹੈ ਸੈਲੀਬ੍ਰੇਟ ਕਰਾਂਗੇ, ਤੇ ਫਿਰ ਇੱਥੇ ਕਾਨੂੰਨ ਲਾਗੂ ਨਹੀਂ ਹੁੰਦੇ, ਇੱਥੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਦੀ।
ਠੀਕ।
ਇਹ ਚੀਜ਼ਾਂ ਜਿਹੜੀਆਂ ਕਾਨੂੰਨ ਤੋਂ ਪਿੱਛੇ ਕਿਸ ਤਰ੍ਹਾਂ ਰਹਿ ਜਾਂਦੀਆਂ ਨੇ? ਤੁਸੀਂ ਦੇਖੋ ਨਾ ਕਿ ਇਹਦਾ ਮੁੱਢ ਕਿੱਦਾਂ ਵੱਜਦਾ ਹੈਗਾ। ਇਹਨਾਂ ਦੇ ਵੱਲੋਂ ਜਾਣਬੁੱਝ ਕੇ ਇਸ ਤਰ੍ਹਾਂ ਦੀਆਂ ਸਟੇਟਮੈਂਟਸ, ਪ੍ਰੋਵੋਕੇਸ਼ਨ ਸਟੇਟਮੈਂਟਸ ਦਿੱਤੀਆਂ ਜਾਂਦੀਆਂ ਨੇ।
ਜੀ
ਹੁਣ ਮੈਂ ਤੁਹਾਡੇ ਖਿਲਾਫ ਜੇ ਬਾਰ-ਬਾਰ ਬੋਲੀ ਜਾਵਾਂ, ਵੀਡੀਓ ਪਾਈ ਜਾਵਾਂ, ਤੇ ਕਿਤੇ ਜੇ ਕਹੀਏ ਕਿ ਤੁਹਾਨੂੰ ਮੌਕਾ ਮਿਲ ਗਿਆ ਤੇ ਫਿਰ ਤੁਸੀਂ ਛੱਡੋਗੇ ਥੋੜ੍ਹੀ।
ਜੀ
ਕਿਤੇ ਨਾ ਕਿਤੇ ਇਹਦੀ ਜੜ੍ਹ ਜਿਹੜੀ ਹੈ ਇਹੀ ਇੱਥੇ ਹੀ ਪਈ ਹੋਈ ਹੈ। ਔਰ ਵਿਕਰਮਜੀਤ ਸਿੰਘ ਸਾਹਨੀ ਆਮ ਆਦਮੀ ਪਾਰਟੀ ਦੇ ਰਾਜ ਸਭਾ ਤੋਂ ਮੈਂਬਰ ਨੇ, ਉਹਨਾਂ ਨੇ ਇਹ ਗੱਲ ਜਿਹੜੀ ਹੈ ਚੁੱਕੀ ਹੈ ਕਿ ਇਸ ਤਰ੍ਹਾਂ ਦੀ ਬਾਰ-ਬਾਰ ਜਿਹੜਾ ਭੜਕਾਣਾ ਹੈ, ਕਿਤੇ ਨਾ ਕਿਤੇ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਦਾ ਹੁੰਦਾ। ਔਰ ਇੱਦਾਂ ਦੀਆਂ ਬਹੁਤ ਸਾਰੀਆਂ ਤੁਸੀਂ ਦੇਖੋ ਨਾ ਖਬਰਾਂ ਤੁਹਾਨੂੰ ਮਿਲ ਜਾਣਗੀਆਂ ਪੁਰਾਣੀਆਂ, ਹੁਣ ਤੋਂ ਨਹੀਂ, ਪਿਛਲੇ 10 ਸਾਲਾਂ ਤੋਂ ਦੇਖ ਲਓ, ਜਿਸ ਦੇ ਵਿੱਚ ਕਿ ਇਹੋ ਜਿਹੇ ਜਿਹੜੇ ਲੋਕ ਹੈਗੇ ਨੇ ਇਹ ਸਿਕਿਉਰਿਟੀ ਲੈਣ ਦੇ ਲਈ ਵੀ ਇਹ ਕੁਝ ਕਰਦੇ ਨੇ।
ਜੀ ਹੂੰ
ਇਹ ਕਰਦੇ ਨੇ ਜਾਂ ਨਹੀਂ ਆਪਾਂ ਉਹ ਨਹੀਂ ਕਹਿ ਸਕਦੇ, ਪਰ ਇੱਦਾਂ ਦੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਆਪਾਂ ਕਹੀਏ ਕਿ ਸਿਕਿਉਰਿਟੀਜ਼ ਦੇ ਲਈ ਵੀ ਕੀਤਾ ਕਿ ਆਪਣੇ ਤੇ ਹਮਲਾ ਜਿਹੜਾ ਕਰਵਾਇਆ ਹੋਇਆ। ਇੱਦਾਂ ਦੀਆਂ ਖਬਰਾਂ ਤੁਹਾਨੂੰ ਆਮ ਹੀ ਜਿਹੜੀਆਂ ਮਿਲ ਜਾਣਗੀਆਂ। ਔਰ ਇਸ ਸ਼ਖਸ ਦੇ ਵੱਲੋਂ ਵੀ ਜਿਹੜਾ ਹੈ ਤੁਸੀਂ ਇਹਦੀ ਪੁਰਾਣੇ ਬਿਆਨ ਇਹਨਾਂ ਦੇ ਚੱਕ ਕੇ ਦੇਖ ਲਓ, ਸਿੱਖ ਗੁਰੂਆਂ ਬਾਰੇ ਕਿਹੋ ਜਿਹੀ ਸ਼ਬਦਾਵਲੀ, ਮਤਲਬ ਗੁਰੂ ਸਾਹਿਬਾਨ ਨੂੰ ਵੀ ਮੰਦੀ ਸ਼ਬਦਾਵਲੀ ਜਿਹੜਾ ਹੈ ਬੋਲ ਰਿਹਾ ਹੈ।
ਜੀ ਜੀ ਜੀ
ਹੁਣ ਕਿਸੇ ਦੇ ਧਰਮ ਦੇ ਉੱਤੇ ਜੇ ਤੁਸੀਂ ਉਂਗਲ ਉਠਾਓਗੇ ਤੇ ਬਾਰ-ਬਾਰ ਉਹਨਾਂ ਨੂੰ ਪ੍ਰਵੋਕ ਕਰੋਗੇ ਤੇ ਇਸ ਨੂੰ ਲੈ ਕੇ ਜਿਹੜਾ ਹੈ ਪੁਲਿਸ ਵੀ ਥੋੜ੍ਹੀ ਜਿਹੀ ਸਖਤ ਇਸ ਨੂੰ ਲੈ ਕੇ ਹੋਈ ਹੈ। ਪੁਲਿਸ ਦੇ ਵੱਲੋਂ ਜਿਹੜਾ ਹੈ ਨਫ਼ਰਤੀ ਭਾਸ਼ਣਾਂ ਤੋਂ ਸੁਚੇਤ ਰਹਿਣ ਲਈ ਇਹਨਾਂ ਨੂੰ ਕਿਹਾ ਗਿਆ ਹੈ, ਭਾਵੇਂ ਇਹਨਾਂ ਦੇ ਨਾਲ ਦੇ ਜਿਹੜੇ 10 ਆਗੂ ਹੋਰ ਹੈਗੇ ਨੇ ਉਹਨਾਂ ਦੀ ਸਿਕਿਉਰਿਟੀ ਹੋਰ ਵਧਾ ਦਿੱਤੀ ਗਈ ਹੈ।
ਜੀ।
ਇਹ ਤੁਸੀਂ ਦੇਖੋ ਕਿ ਪੈਟਰਨ ਕੀ ਚੱਲ ਕੀ ਰਿਹਾ ਹੈ। ਔਰ ਦੂਜੇ ਬੰਨੇ ਪੰਜਾਬ ਦੇ ਜਿਹੜੇ ਗਵਰਨਰ ਨੇ ਉਹ ਹੱਥੋਂ ਹੱਥ ਲੁਧਿਆਣੇ ਪਹੁੰਚੇ ਹੈਗੇ ਆ ਔਰ ਉਹਨਾਂ ਨੇ ਵੀ ਕਿਹਾ ਕਿ ਜਿਹੜੀ ਇਨਵੈਸਟੀਗੇਸ਼ਨ ਹੈ ਇਸ ਦੀ ਮੈਂ ਦੇਖ ਰੇਖ ਦੇ ਵਿੱਚ, ਮੇਰੀ ਦੇਖ ਰੇਖ 'ਚ ਹੋਏਗੀ। ਹੁਣ ਕੀ ਪੰਜਾਬ ਦੇ ਗਵਰਨਰ ਲਈ ਸਿਰਫ ਉਹ ਬੰਦਾ ਵੀ ਸ਼ਿਵ ਸੈਨਾ ਦੇ ਕੇਸ ਧੜੇ ਦੇ ਨਾਲ ਜੁੜਿਆ ਹੋਇਆ ਹੈ, ਇਹਦੇ ਕਰਕੇ ਉਹਦੀ ਇੰਪੋਰਟੈਂਸ ਬਾਕੀਆਂ ਨਾਲੋਂ ਜ਼ਿਆਦਾ ਹੀ ਹੈ? ਹੁਣ ਜੇ ਗਵਰਨਰ ਤੇ ਆਪਾਂ ਕਹੀਏ ਨਾ ਪੂਰੇ ਪੰਜਾਬ ਦੇ ਲੋਕਾਂ ਦਾ ਹੋਣਾ ਚਾਹੀਦਾ ਨਾ, ਫਿਰ ਗਵਰਨਰ ਸਾਹਿਬ ਨੂੰ ਤੇ ਸ਼ੁਭਕਰਨ ਸਿੰਘ ਦੇ ਘਰ ਵੀ ਜਿਹੜਾ ਹੈ ਦਰਸ਼ਨ ਦੇਣੇ ਚਾਹੀਦੇ ਸੀ, ਜਾਂ ਕਿਸਾਨਾਂ ਤੇ ਹਮਲੇ ਹੋ ਰਹੇ ਸੀ ਜਾਂ ਹੋਰ ਜਿਹੜੀਆਂ ਪੰਜਾਬ ਦੇ ਵਿੱਚ ਘਟਨਾਵਾਂ ਹੋਈਆਂ ਨੇ ਉਹਨਾਂ ਬਾਰੇ ਵੀ ਜਿਹੜੀ ਆਵਾਜ਼ ਹੈ ਉਹ ਬੁਲੰਦ ਕਰਨੀ ਚਾਹੀਦੀ ਸੀ।
ਬਿਲਕੁਲ ਜੀ
ਔਰ ਵਿਰੋਧੀ ਧਿਰਾਂ ਵੀ ਇਹੀ ਕਹਿ ਰਹੀਆਂ ਨੇ। ਉਹਨਾਂ ਨੇ ਤਾਂ ਇੱਥੋਂ ਤੱਕ ਕਿਹਾ ਕਿ ਸਿੱਧੂ ਮੂਸੇਵਾਲੇ ਦੇ ਘਰ ਗਵਰਨਰ ਸਾਹਿਬ ਕਿਉਂ ਨਹੀਂ ਗਏ ਕਿ ਇੰਨਾ ਵੱਡਾ ਜਿਹੜਾ ਹੈ ਹਮਲਾ ਹੋ ਗਿਆ, ਉਹਦੀ ਜਿਹੜੀ ਜਾਂਚ ਹੋ ਰਹੀ ਹੈ ਉਹਦੀ ਦੇਖ ਰੇਖ ਗਵਰਨਰ ਸਾਹਿਬ ਕਿਉਂ ਨਹੀਂ ਕਰ ਰਹੇ।
ਹੂੰ ਜੀ ਠੀਕ।
ਇੱਥੋਂ ਤੱਕ ਵੀ ਜਿਹੜੀਆਂ ਵਿਰੋਧੀ ਧਿਰਾਂ ਨੇ ਵੀ ਜਿਹੜੇ ਹੈ ਗਵਰਨਰ ਸਾਹਿਬ ਤੇ ਨਿਸ਼ਾਨੇ ਜਿਹੜੇ ਨੇ ਉਹ ਲਾਏ ਹੈਗੇ ਨੇ। ਹੁਣ ਇਹ ਤੁਸੀਂ ਦੇਖੋ ਕਿ ਇੱਕ ਖਾਸ ਤਬਕੇ ਨੂੰ ਜਿਹੜਾ ਹੈ ਇੱਥੇ ਇੰਪੋਰਟੈਂਸ ਦੇਣ ਦੀ ਜਿਹੜੀ ਮੈਸੇਜ ਜਿਹੜਾ ਹੈ ਉਹ ਜਿਹੜਾ ਦਿੱਤਾ ਜਾ ਰਿਹਾ, ਕਿਤੇ ਨਾ ਕਿਤੇ ਇਹ ਗੱਲਾਂ ਵੀ ਜਿਹੜੀਆਂ ਹੁਣ ਉੱਠ ਰਹੀਆਂ ਹੈਗੀਆਂ ਨੇ।